ਸੰਗਤ ਜੀ ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਮਸਲਾ ਕਿ ਸ਼ਹੀਦ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਕਲਗੀ ਤੋੜਾ ਦਿੱਤਾ ਤੇ ਪੰਜਗਰਿਆਂ ਨਗਰ ਵਿੱਚ ਸਮਾਗਮ ਸੀ ਜਿੱਥੇ ਵੀਰ ਜੀ ਹੁਣੀ ਸਾਰੇ ਸਨ ਬਾਬਾ ਜੀ ਹੁਣੀ ਇਹ ਨੇਤਰਾਂ ਦੇ ਰੰਗ ਦੀ ਜਥੇਬੰਦੀ ਜਿਨ੍ਹਾਂ ਦਾ ਜ਼ਿਕਰ ਆਪਾਂ ਲਾਈਵ ਦੇ ਵਿੱਚ ਕੀਤਾ ਸੀ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ 13 13 ਸਿੰਘਾਂ ਨਾਲ ਸੰਬੰਧਿਤ ਕਰਕੇ ਆਪ ਜੀ ਸਾਰੇ ਇੱਕੋ ਬਾਲੇ ਦੇ ਵਿੱਚ ਆ ਗੋਲਦਸਤਾਰੇ ਨੇ ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈਦ ਬੋਲ ਦਸਤਾਰ ਸਜਾਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ ਉਹ ਜਿਹੜਾ ਵੀਰ ਸੀ ਉਹ 13-13 ਦੀ ਜਥੇਬੰਦੀ ਨਾਲ ਨਹੀਂ ਸੀ ਕਿ ਉਦੋਂ ਬਹੁਤ ਸਾਰੀਆਂ ਗੱਲਾਂ ਸੀ ਸੰਗਤ ਬਹੁਤ ਬਿਰਾਗ ਦੇ ਵਿੱਚ ਸੀ ਸਾਡਾ ਮਨ ਪਰੇਸ਼ਾਨ ਹੋਇਆ ਸਾਰਿਆਂ ਦਾ ਮਨ ਪਰੇਸ਼ਾਨ ਹੋਇਆ ਪਤਾ ਹੀ ਨਹੀਂ ਲੱਗਦਾ ਵੀ ਕਿਧਰੋਂ ਕੀ ਚੱਲ ਰਿਹਾ ਕਿਧਰੋਂ ਨਹੀਂ ਚੱਲ ਰਿਹਾ ਸਾਰਾ ਕੁਝ ਮਾਰੇ ਦੀ ਹਜ਼ੂਰੀ ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੁਣੀ ਉੱਥੇ ਮੌਜੂਦ ਸਨ ਵੀਰ ਜੀ ਹੁਣੀ ਸਾਡੇ ਕੋਲ ਚੇਚਾ ਚੱਲ ਕੇ ਆਏ ਆ ਜੀ ਆ ਇਹਨੂੰ ਵੀ ਕਰਦੇ ਆ ਧੰਨਵਾਦ ਤੁਸੀਂ ਆਪਣੀ ਭੈਣ ਸੰਦ ਕੇ ਮੈਨੂੰ ਬਹੁਤ ਮਾਣਿਆ ਮੇਰਾ ਮਨ ਪਰੇਸ਼ਾਨ ਹੋਇਆ ਹੈਗੇ ਦੇਖੋ ਔਰਤ ਦਾ ਇੱਕ ਕਹਿ ਲੋ ਕਿ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਚਰਦਿਆਂ ਜਾਂ ਕਿਵੇਂ ਵੀ ਆ ਫਿਰ ਇੱਕ ਵਾਰ ਮਨ ਉਦਾਸਤਾ ਹੋ ਜਾਂਦਾ ਵੀ ਭਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਿਤ ਤੇ ਜਦੋਂ ਇਦਾਂ ਗਿਆ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ ਤੇ ਬਹੁਤ ਮੀਡੀਆ ਬੜਾ ਕੁਝ ਸਾਨੂੰ ਕਹਿੰਦੀ ਆ ਵੀ ਵੀਡੀਓ ਕਰੋ ਉਹ ਕਰੋ ਜੋ ਕਰੋ ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆ ਜੋ ਮੈਂ ਬੋਲ ਕੇ ਕਿਹਾ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ ਤੁਸੀਂ ਵੀ ਸਹਿਮਤ ਹੋ ਹੋਣਾ ਚਾਹੀਦਾ ਗੁਰਜੀਖਾਂਸਾ ਵਾਈਗੂ ਜੀ ਕੀ ਫਤਿਹ ਸੰਗਤ ਜੀ ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਮਸਲਾ ਕਿ ਸ਼ਹੀਦ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਕਲਗੀ ਤੋੜਾ ਦਿੱਤਾ ਤੇ ਪੰਜਗਰਾਈਆਂ ਨਗਰ ਵਿੱਚ ਸਮਾਗਮ ਸੀ ਜਿੱਥੇ ਵੀਰ ਜੀ ਹੁਣੀ ਸਾਰੇ ਸਨ ਬਾਬਾ ਜੀ ਹੁਣੀ ਇਹ ਨੇਤਾ ਤਰ੍ਹਾਂ ਤਰ੍ਹਾਂ ਦੀ ਜਥੇਬੰਦੀ ਜਿਨ੍ਹਾਂ ਦਾ ਜ਼ਿਕਰ ਆਪਾਂ ਲਾਈਵ ਦੇ ਵਿੱਚ ਕੀਤਾ ਸੀ ਹੁਣ ਉੱਥੇ ਇਹ ਵੀ ਜਾਣਦੇ ਨੇ ਅਸੀਂ ਵੀ ਜਾਣਦੇ ਹਾਂ ਬਹੁ ਗਿਣਤੀ ਦੇ ਵਿੱਚ ਸਿੰਘ ਸਨ ਹੁਣ ਸਾਰੇ ਜਣੇ ਇਕੱਠੇ ਬੈਠੇ ਆ ਤੁਹਾਡੇ ਨਾਲ ਵੀ ਉਹ ਆ ਕੇ ਬੈਠੇ ਨੇ ਜਿਨ੍ਹਾਂ ਨੇ ਵਿਰੋਧਤਾ ਕੀਤੀ ਆਪਜੀ ਵੀ ਰੋਕਦੇ ਰਹਾ ਜਾਂ ਕਿਵੇਂ ਵੀ ਉਹ ਹੁਣ ਜਿਵੇਂ ਹੁਣ ਇੱਕ ਦੂਜੇ ਨੂੰ ਵਿਖਾਇਆ ਵੀ ਇਹ ਭਾਈ ਆਪਾਂ ਬੰਦਿਆਂ ਦੀ ਪ੍ਰਸ਼ਾਨਤਾ ਕਰਨੀ ਹੀ ਵੀ ਜਿਨ੍ਹਾਂ ਨੇ ਕੀਤਾ ਕੁਛ ਉਹ ਤੇ ਆਪਣਾ ਫਰਜ਼ ਬਣਦਾ ਸੀ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ 13 13 ਸਿੰਘਾਂ ਨਾਲ ਸੰਬੰਧਿਤ ਕਰਕੇ ਆਪਜੀ ਸਾਰੇ ਇੱਕੋ ਬਾਣੇ ਦੇ ਵਿੱਚ ਆ ਗੋਲ ਦਸਤਾਰੇ ਨੇ ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈਂ ਗੋਲ ਦਸਤਾਰ ਸਜਾਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ ਉਹ ਜਿਹੜਾ ਵੀਰ ਸੀ ਉਹ 13-13 ਦੀ ਜਥੇਬੰਦੀ ਨਾਲ ਨਹੀਂ ਸੀ ਉਹਦੇ ਨਾਲ ਜਾਣੇ ਕਰਕੇ ਹੀ 13-13 ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਰਕੇ ਇਹ ਉੱਥੇ ਮੌਜੂਦ ਸਨ ਇਹਨਾਂ ਨੇ ਕੋਈ ਵਿਰੋਧਤਾ ਨਹੀਂ ਕੀਤੀ ਜਿਹੜੇ ਮੇਰੇ ਵੀਰ ਆਏ ਨੇ ਮੈਂ ਸੰਗਤ ਨੂੰ ਇਹ ਜਿਹੜਾ ਸੀਗਾ ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਆ ਸਮਝਣ ਦੇ ਵਿੱਚ ਜਾਂ ਕਿਵੇਂ ਵੀ ਕਰਕੇ ਜਦੋਂ ਇਦਾਂ ਦਾ ਮਸਲਾ ਹੋ ਰਵੇ ਜਾਂ ਕਿਵੇਂ ਵੀ ਆਹ ਜਿਹੜੇ ਵੀਰ ਜੀ ਇਦਾਂ ਉਹਨਾਂ ਨੂੰ ਆਪਾਂ ਲਿਆ ਨਹੀਂ ਸਕਦੇ ਕਰਕੇ ਡਿਊਟੀ ਵਾਲੇ ਨੇ ਅਸੀਂ ਬੈਠੇ ਨਾਲ ਇਹਨਾਂ ਨੇ ਭੇਜਿਆ ਕਰਕੇ ਉਦੋਂ ਬਹੁਤ ਸਾਰੀਆਂ ਗੱਲਾਂ ਸੀ ਸੰਗਤ ਬਹੁਤ ਬਿਰਾਗ ਦੇ ਵਿੱਚ ਸੀ ਸਾਡਾ ਮਨ ਪਰੇਸ਼ਾਨ ਹੋਇਆ ਸਾਰਿਆਂ ਦਾ ਮਨ ਪਰੇਸ਼ਾਨ ਹੋਇਆ ਪਤਾ ਹੀ ਨਹੀਂ ਲੱਗਦਾ ਵੀ ਕਿਧਰੋਂ ਕੀ ਚੱਲ ਰਿਹਾ ਕਿਧਰੋਂ ਨਹੀਂ ਚੱਲ ਰਿਹਾ ਸਾਰਾ ਕੁਝ ਮਹਾਰਾਜ ਦੀ ਹਜ਼ੂਰੀ ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੁਣੇ ਉੱਥੇ ਮੌਜੂਦ ਸਨ ਇਸ ਕਰਕੇ ਵੀਰ ਜੀ ਹੁਣੇ ਸਾਡੇ ਕੋਲ ਚੇਚਾ ਚੱਲ ਕੇ ਆਇਆ ਜੀ ਆਇਆਂ ਨੂੰ ਵੀ ਕਰਦੇ ਆ ਧੰਨਵਾਦ ਤੁਸੀਂ ਆਪਣੀ ਭੈਣ ਸੰਭਲ ਕੇ ਮੈਨੂੰ ਬਹੁਤ ਮਾਣਿਆ ਮੇਰਾ ਮਨ ਪਰੇਸ਼ਾਨ ਹੋਇਆ ਅਸ ਹੈਗੇ ਵੇਖੋ ਔਰਤ ਦਾ ਇੱਕ ਕਹਿ ਲੋ ਵੀ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਚਰਦੇ ਆ ਜਾਂ ਕਿਵੇਂ ਵੀ ਆ ਫਿਰ ਇੱਕ ਵਾਰ ਮਨ ਉਦਾਸਤਾ ਹੋ ਜਾਂਦਾ ਵੀ ਪਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਿਤ ਤੇ ਜਦੋਂ ਇਦਾਂ ਦੀਆਂ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ ਤੇ ਮੁਕਤੀ ਦੀ ਗੱਲ ਮੈਂ ਇਹੋ ਕਰਾਂ ਕਰਕੇ ਬਹੁਤ মিডিਆ ਬੜਾ ਕੁਝ ਸਾਨੂੰ ਕਹਿੰਦੀ ਆ ਵੀ ਵੀਡੀਓ ਕਰੋ ਉਹ ਕਰੋ ਜੋ ਕਰੋ ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆ ਜੋ ਮੈਂ ਬੋਲ ਕੇ ਕਿ ਅਭੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ ਤੁਸੀਂ ਵੀ ਸਹਿਮਤ ਹੋ ਹੋਣਾ ਚਾਹੀਦਾ ਤੇ 13 ਦੇ ਵੀਰ ਸਾਡੇ ਕੋਲ ਆਏ ਨੇ ਤੇ ਜੇ ਕੋਈ ਵੀ ਆਪਣੇ ਆਪ ਨੂੰ ਉਹਨਾਂ ਚੋਂ ਕਹਿੰਦਾ ਹੋਵੇ ਵੀ ਹਾਂ ਵੀ ਅਸੀਂ ਇਹਨਾਂ ਨਾਲ ਆਏ ਸੀ ਉਹਨਾਂ ਦੇ ਕਹਿਣ ਤੇ ਆਏ ਸੀ ਤੇ ਮੈਂ ਇਸ ਸੰਦਰਭ ਦੇ ਭਲੇਖੇ ਚੋਂ ਕੱਢਦੀ ਆ ਵੀ ਭਾਈ ਇਹਨਾਂ ਦਾ ਕੋਈ ਕਸੂਰ ਨਹੀਂ ਅਸੀਂ ਵੀ ਆਪਣੇ ਵੱਲੋਂ ਜੀ ਆਇਆਂ ਵੀ ਕਰਦੇ ਧੰਨਵਾਦ ਮਿਸ ਅੰਡਰਸਟੈਂਡਿੰਗ ਆ ਹੋ ਜਾਂਦੀਆਂ ਤੇ ਉਸ ਚੀਜ਼ ਨੂੰ ਆਪ ਜੀ ਮੰਨ ਤੇ ਲਾਓ ਮੈਂ ਵੀ ਬੇਨਤੀ ਕਰਦੀ ਕਿਉਂਕਿ ਸਮਾਂ ਹੀ ਇਦਾਂ ਦਾ ਸੀ जी आयूं वाहेगुरु जीा ख़ाला वाहेगुरु जी